ਇਹਦਾ ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਕੁਆਂਟਲ ਦੇ ਵਿੱਚ ਇਹਦਾ ਰੇਟ ਰਹਿੰਦਾ ਜੀ।
ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਕਣਕ ਦਾ ਰੇਟ ਬਾਈ।
ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਕੁਆਂਟਲ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਤੇ ਆਪਾਂ ਬਾਈ ਹੋਰਾਂ ਨਾਲ ਜੁੜ ਚੁੱਕੇ ਆਂਗੇ ਦੁਬਾਰਾ ਫੇਰ, ਤੇ ਬਾਈ ਹੋਰਾਂ ਨਾਲ ਹੁਣ ਗੱਲਬਾਤ ਕਰਦੇ ਹਾਂ ਆਰਗੈਨਿਕ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਕੁਦਰਤੀ ਖੇਤੀ ਵੀ ਕਹਿ ਲੈਂਦੇ ਹਾਂ। ਬਾਈ ਹੋਰੀ ਕਣਕ ਤੇ ਵੀ ਕੁਦਰਤੀ ਖੇਤੀ ਕਰ ਰਹੇ ਨੇ। ਆਪਾਂ ਨਾ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਕਿਹੜਾ ਬੀਜ ਆ, ਕਿੰਨਾ ਇਹ ਤੇ ਖਰਚਾ ਆਉਂਦਾ ਗਾ, ਕੀ ਇਹ ਤੇ ਲੇਬਰ ਪੈਂਦੀ ਆ। ਆਪਾਂ ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ ਠਾਕ ਵੀਰ ਜੀ।
ਤੇ ਬਾਈ ਜੀ, ਜਿਹੜੀ ਤੁਸੀਂ ਇਹ ਕਣਕ ਬੀਜੀ ਹੈਗੀ, ਕਿੰਨੇ ਟਾਈਮ ਤੋਂ ਬੀਜੀ ਬੀਜ ਰਹੇ ਹੋ ਆਰਗੈਨਿਕ?
ਇਹ ਪਹਿਲੇ ਸਾਲ ਤੋਂ ਹੀ ਸਟਾਰਟ ਕੀਤੀ ਹੈ ਵੀਰ ਜੀ ਆਪਾਂ ਨੇ ਇਹ। ਹਾਂਜੀ, ਪਹਿਲੀ ਫਸਲ।
ਪਹਿਲੀ ਫਸਲ ਆ ਤੁਹਾਡੀ ਆਰਗੈਨਿਕ?
ਹਾਂ, ਇਹ ਤੋਂ ਪਹਿਲਾਂ ਆਪਾਂ ਹੌਲੀ ਹੌਲੀ ਘਟਾ ਰਹੇ ਸੀਗੇ ਰੇ, ਲਾ ਲਓ ਵੀ ਬਿਲਕੁਲ ਕੁਦਰਤੀ ਤਰੀਕੇ ਨਾਲ ਇਸ ਵਾਰ ਬੀਜੀ ਆਪਾਂ ਨੇ ਜੀ ਪਹਿਲੇ।
ਅੱਛਾ ਜੀ, ਠੀਕ ਹੈ। ਮਤਲਬ ਵੀ ਦੋ ਤਿੰਨ ਸਾਲਾਂ ਤੋਂ ਤੁਸੀਂ ਘੱਟ ਕਰ ਰਹੇ ਸੀਗੇ ਰੇ ਸਪਰੇ, ਤੇ ਇਸ ਵਾਰ ਬਿਲਕੁਲ ਖਤਮ ਕਰਤਾ ਪੈਸਟੀਸਾਈਡ ਨੂੰ।
ਹਾਂ, ਬਿਲਕੁਲ ਕੁਦ ਹਾਂ, ਖਤ ਖਤਮ ਹੀ ਕਰਤਾ। ਹਾਂ, ਇਹ
ਤੇ ਬਾਈ ਬੀ ਕਿਹੜਾ ਬੀਜਿਆ ਹੋਇਆ ਤੁਸੀਂ?
ਵੀ ਇਹ ਵੀ ਸੋਨਾ ਮੋਤੀ ਵੀ ਆਏ ਆਪਣਾ ਪੁਰਾ ਪੰਜਾਬ ਦਾ ਲਾ ਲਓ ਵੀ ਬਹੁਤ ਪੁਰਾਣਾ, ਜਿਹੜਾ ਪੁਰਾਣੇ ਸਮਿਆਂ ਤੋਂ ਚੱਲਿਆ ਰਵਾਇਤੀ ਵੀ ਆਈ ਆਪਣਾ, ਜਿਹੜਾ ਲਗਭਗ ਖਤਮ ਹੀ ਹੋ ਚੁੱਕਿਆ ਹਾਈਬ੍ਰਿਡ ਜ਼ਮਾਨੇ 'ਚ।
ਠੀਕ ਹੈ ਬਾਈ ਜੀ। ਤੇ ਬਈ ਇਹਦਾ ਝਾੜ ਕਿੰਨਾ ਕੁ ਨਿਕਲਿਆ ਆਉਂਦਾ?
ਝਾੜ ਤਾਂ ਜੀ ਇਹਦਾ ਔਸਤ ਪੱਚੀ ਕੁ ਮਣ ਇਹ ਹੈਗਾ, ਵੱਧ ਤੋਂ ਵੱਧ ਪੱਚੀ ਮਣ, ਛੱਬੀ ਮਣ।
ਵੀ ਵੱਧ ਤੋਂ ਵੱਧ ਪੱਚੀ ਛੱਬੀ ਕਮਾਣ ਨਿਕਲਦਾ ਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਈ ਇਹਦੀ ਬੱਲੀ ਹੈਗੀ ਜਿਹੜੀ ਦੂਜੀਆਂ ਫਸਲਾਂ ਦੇ ਨਾਲੋਂ ਬੱਲੀ ਇਹਦੀ ਛੋਟੀ ਆ।
ਹਾਂ, ਉਹੀ ਚੱਕਰ ਆ ਨਾ ਵੀਰ ਜੀ, ਝਾੜ ਇਹਦਾ ਤਾਂ ਹੀ ਘੱਟ ਆ, ਇਹਦੀ ਬੱਲੀ ਦਾ ਸਾਈਜ਼ ਹੀ ਛੋਟਾ, ਦੇਸੀ ਵੈਰਾਈਟੀ ਹੈ ਨਾ, ਇਹਦਾ ਛੋਟੇ ਸਾਈਜ਼ ਦੀ ਆ, ਦਾਣਾ ਇਹਦਾ ਗੋਲ ਆ ਬਿਲਕੁਲ।
ਅੱਛਾ ਜੀ, ਅੱਛਾ ਜੀ,
ਹਾਂ, ਦਾਣੇ ਦਾ ਸਾਈਜ਼ ਗੋਲ ਆ, ਇਸੇ ਚੱਕਰ ਕਰਕੇ ਇਹਦਾ ਥੋੜ੍ਹਾ ਜਿਹਾ ਝਾੜ ਘੱਟ ਆ
ਠੀਕ ਹੈ। ਮਤਲਬ ਫਿਰ ਬਈ ਤੁਸੀਂ ਵੀ ਜਿਵੇਂ ਆਰਗੈਨਿਕ ਦਾ ਕਰਦੇ ਹੋ ਬੀਜ ਬਈ, ਫਿਰ ਤੁਸੀਂ ਹੋਰ ਲੈ ਲੈਂਦੇ?
ਵੀਰ ਜੀ। ਫਿਰ ਔਰਗੈਨਿਕ ਦਾ ਕਰੀ ਆਪਾਂ ਨੇ ਆਪਦੇ ਖਾਣ ਵਾਸਤੇ ਨਾ, ਜ਼ਹਿਰ ਨਾ ਹੋਵੇ। ਹੁਣ ਜਦੋਂ ਆਪਾਂ ਨੇ ਜ਼ਹਿਰ ਤੋਂ ਮੁਕਤ ਚੀਜ਼ ਖਾਣੀ ਆ ਤਾਂ ਚੀਜ਼ ਵੀ ਆਪਾਂ ਫਿਰ ਦੇਸੀ ਵੀ ਖਾਓ ਨਾ, ਜਿੰਨਾ ਵਿੱਚ ਤੱਤ ਵੀ ਪੂਰੇ ਹੋਣ।
ਅੱਛਾ ਅੱਛਾ ਜੀ। ਦੇ
ਜਿਹੜੇ ਅੱਜ ਕੱਲ੍ਹ ਹਾਈਬ੍ਰਿਡ ਜਾਂ ਨਵੀਆਂ ਨੇ, ਉਹਨਾਂ 'ਚੋਂ ਕੁਆਲਿਟੀ ਵੀ ਨਹੀਂ ਹੈਗੀ ਨਾ, ਜਿਹੜੀ ਪੁਰਾਣੇ ਦੇਸੀ ਬੀਜਾਂ 'ਚ ਤਾਕਤ ਆ।
ਅੱਛਾ ਜੀ, ਮਤਲਬ ਵੀ ਕਹਿਣ ਦਾ ਭਾਵ ਇਹਦੇ ਵਿੱਚ ਤੱਤ ਜ਼ਿਆਦਾ ਨੇ, ਇਹਦੀ ਕੁਆਂਟੀਟੀ ਘੱਟ ਆ ਤੇ ਕੁਆਲਿਟੀ ਵੱਧ ਆ।
ਹਾਂ, ਅਤੇ ਕੁਆਲਿਟੀ ਕੁਆਲਿਟੀ ਵਾ। ਬਾਕੀ ਐਂ ਲਾ ਲਓ ਜੀ, ਆਪਾਂ ਦੇਸੀ ਖ ਖੇਤੀ ਕਰਨੀ ਆ ਤਾਂ ਬੀਜ ਵੀ ਆਪਾਂ ਨੂੰ ਫਿਰ ਦੇਸੀ ਵਰਤਣੇ ਪੈਣਗੇ।
ਠੀਕ ਹੈ ਜੀ। ਵੀ ਹਾਈਬ੍ਰਿਡ ਤੇ ਬੰਦਾ ਜ਼ਿਆਦਾ ਕਾਮਯਾਬ ਨਹੀਂ ਹੋ ਸਕਦਾ।
ਹਾਂਜੀ ਹਾਂ, ਹਾਈਬ੍ਰਿਡ ਅਤੇ ਦੇਸੀ ਖੇਤੀ ਕੁਦਰਤੀ ਜਾਂ ਦੇਸੀ ਖੇਤੀ ਕਾਮਯਾਬ ਨਹੀਂ ਹੈਗੀ।
ਅੱਛਾ ਬਾਈ, ਤੇ ਤੇ ਬਈ ਮਿਹਨਤ ਕਿੰਨੀ ਕੁ ਲੱਗਦੀ ਆ?
ਇਹਦੇ ਮਿਹਨਤ ਲਾ ਲਓ ਜੀ, ਪੈਸਿਆਂ ਦੇ ਹਿਸਾਬ ਨਾਲ ਤਾਂ ਆਪਾਂ ਮਿਹਨਤ ਘੱਟ ਆ ਇਹ 'ਤੇ। ਇਹ 'ਤੇ ਆਪਣੀ ਹੱਥੀਂ ਮਿਹਨਤ ਲਾ ਲਓ, ਸਰੀਰ ਦੀ ਮਿਹਨਤ ਆ, ਜਿੰਨੀ ਆਪਾਂ ਕਰ ਸਕਦੇ ਹਾਂ ਉਨੀ ਆਪਣੀ ਫਸਲ ਵਧੀਆ ਜੀ।
ਅੱਛਾ, ਮਤਲਬ ਵੀ ਗੜਾਈ ਵਗੈਰਾ ਕਹਿ ਲਈਏ।
ਗੜਾਈ ਜਾਂ ਦੇਸੀ ਸਪਰੇਹਾਂ ਨੇ।
ਠੀਕ ਹੈ ਬਾਈ।
ਹਾਂ, ਲਗ ਮੇਨ ਗੜਾਈ ਅਤੇ ਸਪਰੇਅ ਆ ਜੀ ਇਹਦੇ, ਦੇਸੀ ਸਪਰੇਅ ਕਰਦੇ।
ਅੱਛਾ, ਤੇ ਬਈ ਇਹ ਆਪਣਾ ਇੱਕ ਕਿੱਲੇ ਦਾ ਬੀਜ ਕਿੰਨਾ ਪੈਂਦਾ ਹੈਗਾ?
ਇੱਕ ਕਿੱਲੇ ਦਾ ਵੀ ਇਹਦਾ ਜੀ ਆਪਣਾ ਪੰਜ ਤੋਂ ਲੈ ਕੇ ਦਸ ਕਿੱਲੋ ਵੀ ਹੱਦ, ਬਾਰਾਂ ਕਿੱਲੋ ਦਾ ਹੱਦ ਆ ਬਿਲਕੁਲ, ਪੂਰਾ ਜ਼ਿਆਦਾ ਹੋ ਜਾਂਦਾ।
ਸਿਰਫ ਪੰਜ ਤੋਂ ਦਸ ਕਿਲੋ
ਪੰਜ ਕਿੱਲੋ, ਦਸ ਤੋਂ ਪੰਜ ਤੋਂ ਲੈ ਕੇ ਦਸ ਮੈਕਸੀਮਮ ਆ। ਵੈਸੇ ਜੇ ਆਪਾਂ ਇਹਨੂੰ ਹੱਥਾਂ ਨਾਲ ਬੈਡਾਂ 'ਤੇ ਲਾਉਣੀ ਹੋਵੇ ਤਾਂ ਚਾਰ ਕਿੱਲੋ ਵੀ ਵਾਧੂ ਇੱਕ ਕਿੱਲੇ ਦਾ
ਚਾ ਵੀ ਮਤਲਬ ਵੀ ਘੱਟੋ ਘੱਟ ਆਪਾਂ ਚਾਰ ਪੰਜ ਕਿਲੋ ਨਾਲ ਇੱਕ ਕਿੱਲਾ ਬੀਜ ਸਕਦੇ ਹਾਂ।
ਸਟਾ ਏਕੜ ਵੀ ਬੀਜ ਸਕਦੇ ਆ।
ਤੇ ਬਈ ਇਹਦਾ ਜਿਹੜਾ ਰੇਟ ਹੈਗਾ, ਉਹਦਾ ਕੀ ਰੇਟ ਰਹਿੰਦਾ ਹੈਗਾ?
ਰੇਟ ਵੀਰ ਜੀ ਇਹਦਾ ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਕੁਆਂਟਲ ਦੇ ਵਿੱਚ ਇਹਦਾ ਰੇਟ ਰਹਿੰਦਾ ਜੀ।
ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਕਣਕ ਦਾ ਰੇਟ ਬਈ, ਸਹੀ ਕਹਿ ਰਹੇ ਹੋ ਬਈ ਇਹ?
ਅੱਠ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਕੁਆਂਟਲ। ਹਾਂਜੀ ਹਾਂਜੀ ਹਾਂਜੀ, ਸਹੀ ਰੇਟ ਆਈ ਅਤੇ ਵਿਕ ਜਾਂਦੀ ਹੈ ਸਾਰੀ ਇਹ ਰੇਟ ਦੇ ਉੱਤੇ ਜੀ ਇਹ।
ਅੱਛਾ ਜੀ।
ਹਾਂਜੀ
ਤੇ ਬਈ ਜੇ ਕਿਸੇ ਵੀਰ ਭਰਾ ਨੇ ਇਹਦਾ ਬੀਜ ਲੈਣਾ ਹੋਵੇ ਤਾਂ ਤੁਸੀਂ ਬੀਜ ਦੇ ਦੋਗੇ?
ਹਾਂ ਜੀ, ਇਸ ਦੇ ਵਿੱਚ ਇਸ ਵਾਰ ਤਾਂ ਥੋੜ੍ਹੀ ਐਂ ਲਾ ਲਓ ਵੀ ਰਲਾਵਟ ਸੀ ਵੀ ਦੀ, ਇਸ ਵਾਰ ਹੁਣ ਇਹਦਾ ਪੂਰਾ ਅਸੀਂ ਪਿਓਰ ਆਪਦੇ ਹੱਥਾਂ ਨਾਲ ਬੀਜ ਵਿੱਚੋਂ ਬੱਲੀਆਂ ਕੱਢ ਕੇ ਪੂਰਾ ਪਿਓਰ ਇੱਕ ਵੀ ਬਣਾਵਾਂਗੇ।
ਅੱਛਾ ਜੀ, ਕੱਢੋਗੇ।
ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਇਆ ਤਾਂ ਉਹ ਸਾਤੋਂ ਬੀਜ ਵਾਸਤੇ ਲਿਜਾ ਸਕਦਾ ਆਪਦੇ ਬੀਜਣ ਵਾਸਤੇ।
ਠੀਕ ਹੈ ਜੀ, ਠੀਕ ਹੈ ਬਾਈ। ਨੰਬਰ ਬੋਲਿਓ ਤੁਹਾਡਾ,
ਆਪਣਾ ਨੰਬਰ ਹੈਗਾ ਜੀ ਪਚਾਨਵੇਂ ਛੇ ਸੌ ਸਤਾਨਵੇਂ ਤੇਤੀ ਨੌ ਸੌ ਸਤਾਰਾਂ ਜੀ, ਪਚਾਨਵੇਂ ਛੇ ਸੌ ਸਤਾਨਵੇਂ ਤੇਤੀ ਨੌ ਸੌ ਸਤਾਰਾਂ।
ਦੁਬਾਰਾ ਬੋਲ ਦਿਓ ਇੱਕ ਵਾਰ ਜੀ। ਜਿਵੇਂ ਬਾਈ ਆਪਾਂ ਰੇਹ ਪਾਉਣੇ ਹੁੰਦੇ ਹੈਗੇ ਤੇ ਤੁਸੀਂ ਇਹ 'ਚ ਰੇਹ ਪਾਉਂਦੇ ਨੇ ਕਿਉਂਕਿ ਕੁਦਰਤੀ ਖੇਤੀ ਹੈਗੀ।
ਹਾਂਜੀ ਹਾਂਜੀ
ਜੇ ਆਪਾਂ ਰੇਹ ਪਾਤਾ ਫਿਰ ਇਹ ਕੁਦਰਤੀ ਨਹੀਂ ਰਹਿਣੀ ਹੈਗੀ।
ਹਾਂ, ਫੇਰ ਕੁਦਰਤੀ ਨਹੀਂ ਰਹਿਣੀ।
ਕੁਦਰਤੀ ਉਹ ਹੁੰਦੀ ਹੈ ਵੀ ਜਿਹੜੀ ਕੁਦਰਤ ਦੇ ਨਿਯਮਾਂ ਅਨੁਸਾਰ ਚੱਲੇ।
ਹਾਂਜੀ,
ਤੇ ਬਾਈ ਤੁਸੀਂ ਰੇਹ ਦੀ ਥਾਂ ਤੇ ਕੀ ਵਰਤਦੇ ਹੋ?
ਰੇਹ ਦੀ ਜਗ੍ਹਾ 'ਤੇ ਵੀ ਡੀ ਏ ਪੀ ਦੀ ਜਗ੍ਹਾ 'ਤੇ ਆਪਾਂ ਤਾਂ ਪਹਿਲਾਂ ਇਹਦੇ ਵਿੱਚ ਇੱਕ ਤਾਂ ਪਰਾਲੀ ਵਾਹੀ ਆ ਅਤੇ ਇੱਕ ਆਪਾਂ ਰੂੜੀ ਦੀ ਖਾਦ ਪਾਈ ਆ ਗਲੀ ਹੋਈ ਬਿਲ।
ਅੱਛਾ ਜੀ। ਪਰਾਲੀ ਮਤਲਬ ਬਾਈ ਜੀ ਕਿਹੜੇ ਤਰੀਕੇ ਨਾਲ ਵਾਹੀ ਹੈ ਤੁਸੀਂ ਵਿੱਚ?
ਜੇ ਆਪਾਂ ਸੁਪਰ ਸੀਡਰ ਨਾਲ ਜਿਵੇਂ ਆਪਾਂ ਕਣਕ ਬੀਜਦੇ ਹਾਂ, ਉਸੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਪਰਾਲੀ ਖਤਮ ਕਰਕੇ ਉੱਪਰੋਂ ਰੌਣੀ ਕਰਤੀ ਸੀ।
ਵੀ ਕਣ ਜੀਰੀ ਵੱਢ ਕੇ ਉਸ ਤੋਂ ਬਾਅਦ ਰੂਟਾ ਸੁਪਰ ਸੀਡਰ ਨਾਲ ਬਾਹਤਾ ਇਹ?
ਵਾਹਤਾ ਵਾਹਣ ਜੀ, ਬਿਲਕੁਲ ਵੀ ਅੱਗ ਨਹੀਂ ਲਾਈ, ਜਿਹੜੀਆਂ ਲਾਈਨਾਂ ਸੀਆਂ ਉਹ ਵੀ ਵਿੱਚ ਹੀ ਵਾਹਤੀਆਂ ਜੀ।
ਠੀਕ ਹੈ ਜੀ। ਹਾਂਜੀ।
ਐਂ ਲਾ ਲਓ ਵੀ ਅੱਗ ਲਾਈ ਉਹ ਨਹੀਂ ਹੈਗੀ, ਨਾ ਢੇਰ ਮਚਾਏ ਨੇ।
ਅੱਛਾ ਮਤਲਬ ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਤੁਹਾਨੂੰ ਦਿਖਾਇਆ ਸੀ ਪਹਿਲਾਂ ਡੀ ਕੰਪੋਜ਼ਰ, ਉਹ ਪੰਜ ਸੌ ਲੀਟਰ ਇੱਕ ਕਿੱਲੇ ਦਾ ਰੌਣੀ ਦੇ ਨਾਲ ਕ ਪਾਇਆ, ਜਿਹਨੇ ਐਂ ਲਾ ਲਓ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਦੀ ਪਰਾਲੀ ਖਤਮ ਕਰਕੇ ਮਿੱਟੀ ਬਣਾਤੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਤੇ
ਉਸ ਤੋਂ ਬਾਅਦ ਰੂੜੀ ਦਾ ਰੇਹ ਪਾ ਕੇ ਤਿੰਨ ਟਰਾਲੀਆਂ ਬਿਲਕੁਲ ਗਲੀ ਹੋਈ ਦੋ ਸਾਲ ਪੁਰਾਣੀ ਰੂੜੀ ਉਹ ਪਾਈ ਆ। ਉਸ ਤੋਂ ਬਾਅਦ ਆਪਾਂ ਇੱਕ ਦੇਸੀ ਫਾਰਮੂਲਾ ਹੈਗਾ ਗੁਰਪ੍ਰੀਤ ਵੀਰ ਜੀ ਦਾ ਦੱਸਿਆ ਹੋਇਆ ਆਪਾਂ ਨੂੰ, ਗੁਰਪ੍ਰੀਤ ਦਬੜੀ ਖਾਨਾ, ਹਾਂ ਉਹ ਜਿਹੜੇ ਇਹਦੇ ਸਾਰੇ ਸਾਨੂੰ ਦੱਸ ਰਹੇ ਨੇ, ਉਹਨਾਂ ਨੂੰ ਲਗਾਤਾਰ ਅਸੀਂ ਉਹਨਾਂ ਦਾ ਇੱਕ ਗਰੁੱਪ ਹੈਗਾ ਬਣਿਆ ਹੋਇਆ WhatsApp group, ਜਿਹਦੇ ਉੱਤੇ ਅਸੀਂ ਜੁੜੇ ਹੋਏ ਹਾਂ ਉਹਨਾਂ ਨਾਲ, ਅਤੇ ਉਹ ਸਾਨੂੰ ਸਾਰਾ ਕੋਈ ਮੁਸ਼ਕਲ ਆਉਂਦੀ ਆ, ਕੋਈ ਬਿਮਾਰੀ ਆਉਂਦੀ ਆ, ਉਹਦਾ ਦੇਸੀ ਹੱਲ, ਦੇਸੀ ਕੋਈ ਘਾਟ ਆ ਫਸਲ ਦੇ ਵਿੱਚ, ਉਹ ਦੱਸਦੇ ਨੇ।
ਗੁਰਪ੍ਰੀਤ ਸਿੰਘ ਇਹ ਦਬੜੀ ਖਾਨਾ ਜੀ ਦਾ? ਅੱਛਾ ਜੀ।
ਉਹਦੇ ਵਾਸਤੇ ਉਹਨਾਂ ਨੇ ਇੱਕ ਸਾਨੂੰ ਫਾਰਮੂਲਾ ਦੱਸਿਆ ਹੋਇਆ ਜੀ ਲੱਸੀ ਦਾ, ਇਹਦਾ ਦਹੀਂ ਦਾ ਦਹੀਂ ਦਾ ਫਾਰਮੂਲਾ ਦੱਸਿਆ ਵੀ ਆਪਾਂ ਦੋ ਲੀਟਰ ਦੁੱਧ ਦੀ ਦਹੀਂ ਜਮਾ ਲੈਣੀ ਆ ਅਤੇ ਉਹਦੇ ਵਿੱਚ ਆਪਾਂ ਕੋਈ ਵੀ ਤਾਂਬੇ ਦਾ ਬਰਤਨ ਸਿੱਟਣਾ, ਕੋਈ ਗਲਾਸ ਲਾ ਲਓ, ਕੁਛ ਵੀ ਤਾਂਬੇ ਦਾ ਹੋਵੇ ਬਸ, ਉਹ ਸਿੱਟ ਕੇ ਆਪਾਂ ਉਹਨੂੰ ਸੂਤੀ ਕੱਪੜੇ ਨਾਲ ਢੱਕ ਕੇ ਦਸ ਤੋਂ ਪੰਦਰਾਂ ਦਿਨ ਉਹਨੂੰ ਇਵੇਂ ਹੀ ਰੱਖਣਾ।
ਅੱਛਾ ਜੀ। ਹਾਂਜੀ। ਠੀਕ ਹੈ ਬਾਈ ਜੀ।
ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਉਹਦੇ 'ਤੇ ਐਂ ਲਾ ਲਓ ਵੀ ਇੱਕ ਹਰੇ ਰੰਗ ਦੀ ਫੰਗਸ ਆ ਜੂਗੀ, ਤਾਂ ਉਹ ਸਮਝ ਲਓ ਵੀ ਆਪਣੀ ਦਹੀਂ ਤਿਆਰ ਆ।
ਅੱਛਾ ਜੀ।
ਉਹਦੇ ਵਿੱਚ ਆਪਾਂ ਨੇ ਜਿੰਨਾ ਵੀ ਆਪਾਂ ਨੇ ਲਾ ਲਓ ਵੀ ਇੱਕ ਏਕੜ ਦੀ ਡੋਜ਼ ਬਣਾਉਣੀ ਆ, ਛੇ ਪੰਪ ਬਣਾਉਣੇ ਨੇ, ਤਾਂ ਦੋ ਲੀਟਰ ਆਪਣੀ ਉਹ ਦਹੀਂ ਹੋ ਗਈ, ਚਾਰ ਲੀਟਰ ਉਹਦੇ ਵਿੱਚ ਪਾਣੀ ਪਾ ਕੇ ਆਪਾਂ ਉਹਨੂੰ ਰਿੜਕ ਲੈਣਾ।
ਹਾਂਜੀ। ਠੀਕ ਹੈ ਜੀ।
ਰਿੜਕ ਕੇ ਜਿਹੜਾ ਆਪਣਾ ਮੱਖਣ ਹੋਇਆ ਉਹਨੂੰ ਆਪਾਂ ਕਿਸੇ ਘਰ ਦੇ ਪੌਦਿਆਂ ਵਿੱਚ ਪਾ ਸਕਦੇ ਹਾਂ, ਸਵਾਹ ਵਗੈਰਾ ਰਲਾ ਕੇ। ਤਾਂ ਜਿਹੜੀ ਆਪਣੇ ਲਵੇ ਛੇ ਲੀਟਰ ਉਹ ਲੱਸੀ ਬਣੂਗੀ, ਉਹਨੂੰ ਇੱਕ ਲੀਟਰ ਆਪਾਂ ਇੱਕ ਪੰਪ ਦੀ ਇੱਕ ਪੰਪ ਵਿੱਚ ਪਾ ਕੇ ਸਪਰੇਅ ਵਾਲੇ ਵਿੱਚ ਛੇ ਲੀਟਰ ਦੀ ਆਪਾਂ ਉਹਨੇ ਇੱਕ ਕਿੱਲੇ 'ਤੇ ਸਪਰੇਅ ਕਰਨੀ ਹੈ, ਅਤੇ ਉਹ ਆਪਣਾ ਲਾ ਲਓ ਵੀ ਵੀਹ ਤੋਂ ਪੱਚੀ ਕਿੱਲੋ ਯੂਰੀਏ ਦਾ ਕੰਮ ਕਰਦੀ ਹੈ।
ਹਾਂਜੀ। ਠੀਕ ਹੈ ਜੀ।
ਜਿਵੇਂ ਆਪਾਂ ਵੀਹ ਪੱਚੀ ਕਿੱਲੋ ਯੂਰੀਆ ਪਾਉਂਦੇ ਹਾਂ ਦੂਜੇ ਕੈਮੀਕਲ ਦੇ ਵਿੱਚ, ਉਨਾ ਕੰਮ ਇਹ ਉਹ ਦੇਸੀ ਨਾਈਟ੍ਰੋਜਨ ਕਰੂਗੀ ਜੀ।
ਅੱਛਾ ਜੀ। ਮਤਲਬ ਵੀ ਐਂ ਲਾ ਲਓ ਵੀ ਦਹੀਂ ਆਪਣੀ ਸਾਰੀ ਸੱਠ ਸੱਤਰ ਰੁਪਏ ਨੂੰ ਮਿਲ ਜਾਂਦੀ ਆਪਣੀ, ਆਪਾਂ ਇੱਕ ਸੌ ਵੀਹ ਰੁਪਈਆਂ ਦੀ ਪੈਂਦੀ ਹੈ ਤੇ ਉਧਰ ਬੋਰੀ ਆਪਣੀ ਢਾਈ ਸੌ ਦੀ ਪੈਂਦੀ ਹੈ।
ਹਾਂ, ਇਹ ਲਾ ਲਓ ਜੀ ਸੱਠ ਰੁਪਏ ਵੀ ਲਾਈ ਆਪਾਂ ਤਾਂ ਇੱਕ ਸੌ ਵੀਹ ਰੁਪਏ ਦੇ ਵਿੱਚ, ਇੱਕ ਸੌ ਵੀਹ ਰੁਪਏ ਦੇ ਵਿੱਚ ਢਾਈ ਸੌ ਦੀ ਪੈਂਦੀ ਆ। ਅਤੇ ਐਂ ਲਾ ਲਓ ਵੀ ਇਹ 'ਚ ਜ਼ਹਿਰ ਵੀ ਕੁਛ ਨਹੀਂ ਹੈ, ਸਾਰਾ ਕੁਦਰਤੀ ਨਾਈਟ੍ਰੋਜਨ ਆ।
ਹਾਂ, ਉਹ 'ਚ ਜ਼ਹਿਰ ਨਹੀਂ ਤੇ ਉਹ 'ਚ ਜ਼ਹਿਰ ਵੀ ਬਹੁਤ ਜ਼ਿਆਦਾ ਆ।
ਹਾਂ
ਇੱਕ ਬਈ ਜਿਵੇਂ ਕਣਕ ਨੂੰ ਤੇਲਾ ਪੈ ਜਾਂਦਾ, ਉਹਦਾ ਕੀ ਇਲਾਜ ਆ ਬਾਈ?
ਹਾਂਜੀ, ਤੇਲੇ ਦਾ ਤਾਂ ਲਾ ਲਓ ਜੀ, ਪਹਿਲਾਂ ਤਾਂ ਆਪਾਂ ਕਰਦੀ ਨਹੀਂ ਹੈਗੇ, ਆਪਣਾ ਮਿੱਤਰ ਪੰਚ ਕੀਟ ਹੈਗਾ ਜੀ ਜਿਹੜਾ ਲਗਭਗ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲੂਗਾ, ਜਿਹੜਾ ਐਂ ਲਾ ਲਓ ਵੀ ਇਹੀ ਆਪਣਾ ਉਹ ਕਰ ਦਿੰਦਾ।
ਅੱਛਾ ਜੀ। ਅੱਛਾ ਬਾਈ ਜੀ।
ਹਾਂਜੀ, ਜੇ ਫਿਰ ਵੀ ਨਾ ਤੇਲਾ ਜਿਹੜਾ ਜ਼ਿਆਦਾ ਉਹ ਹੋਵੇ ਤਾਂ ਇੱਕ ਆਪਣੇ ਲਈ ਤੁਹਾਨੂੰ ਦਿਖਾਇਆ ਸੀ ਨਿੰਮ ਦੇ ਪੱਤਿਆਂ ਦੀ ਹੈਗੀ ਆ, ਅਤੇ ਦੂਸਰਾ ਖੱਟੀ ਲੱਸੀ ਦਸ ਕੁ ਦਿਨ ਪੁਰਾਣੀ, ਉਹ ਨਾਲੇ ਤਾਂ ਗਰੋਥ ਦਾ ਕੰਮ ਕਰਦੀ ਆ, ਨਾਲੇ ਤੇਲੇ ਨੂੰ ਕੰਟਰੋਲ ਕਰਦੀ ਆ ਜੀ।
ਹਾਂਜੀ। ਠੀਕ ਹੈ ਜੀ।
ਹੂੰ
ਮਤਲਬ ਬਾਈ ਜੀ ਕੁੱਲ ਮਿਲਾ ਕੇ ਸਾਰੇ ਹੱਲ ਹੈਗੇ ਨੇ ਵੀ ਆਪਾਂ ਬਿਨਾਂ ਦਵਾਈਆਂ ਤੋਂ ਜਿਉਂ ਸਕਦੇ ਹਾਂ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਮੈਂ ਹੋਰ ਦੱਸਦਾ ਜੀ, ਤੇਲੇ ਤੇ ਕੋਈ ਫੰਗਸ ਦੀ ਤਾਂ ਮੈਂ ਤੇ ਸਪਰੇਅ ਕਰੀ ਹੋਣੀ ਪਈ ਹੋ ਨਹੀਂ ਲੋੜ ਜੀ।
ਅੱਛਾ ਜੀ।
ਇੱਕ ਆਪਾਂ ਨਾ ਕੈਮੀਕਲ 'ਚ ਡਰ ਜਾਂਦੇ ਹਾਂ ਥੋੜ੍ਹਾ ਜਿਹਾ, ਕੈਮੀਕਲ 'ਚ ਬਿਮਾਰੀ ਆਉਂਦੀ ਜ਼ਿਆਦਾ ਆ। ਇੱਕ ਤਾਂ ਫਸਲ ਸੰਘਣੀ ਹੁੰਦੀ ਆ, ਇੱਕ ਉਹ 'ਚ ਆਪਾਂ ਲਾ ਲਓ ਕੈਮੀਕਲਾਂ ਦੀ ਇੰਨੀ ਗਰਮੈਸ਼ ਪੈਦਾ ਕੀਤੀ ਹੁੰਦੀ ਆ ਵੀ ਉਹਦੇ 'ਤੇ ਮੱਲੋਂ ਮੱਲੀ ਹਮਲਾ, ਬਿਮਾਰੀਆਂ ਦਾ ਹਮਲਾ ਜ਼ਿਆਦਾ ਹੁੰਦਾ।
ਆਉਂਦੀ ਜਦ ਮੱਲੋ ਮੱਲੀ ਬਿਮਾਰੀ ਆਉਂਦੀ ਆ ਕੋਈ ਨਾ ਕੋਈ।
ਹੁਣ ਇਹਦੇ ਲਾ ਲਓ ਵੀ ਮੈਂ ਕੋਈ ਦੇਸੀ ਜਿਵੇਂ ਪਾਥੀਆਂ ਦੇ ਪਾਣੀ ਦੀ ਸਪਰੇਅ ਜਾਂ ਖਲ ਵਾਲੀ 'ਤੇ ਜਿਹੜੀ ਤੁਹਾਨੂੰ ਢਾਈ ਢਾਈ ਇੱਕ ਵਾਲਾ ਫਾਰਮੂਲਾ ਦੱਸਿਆ ਸੀਗਾ, ਉਹਦੀ ਸਪਰੇਅ ਕਰੀ ਆ ਅਤੇ ਲੱਸੀ ਦੀ ਸਪਰੇਅ ਕਰੀ ਆ, ਮੈਨੂੰ ਕੋਈ ਕੀਟਨਾਸ਼ਕ, ਕੋਈ ਬਿਮਾਰੀ ਦੀ, ਕੋਈ ਉੱਲੀ ਵਾਲੀ ਕਿਤੇ ਸਪਰੇਅ ਕਰਨ ਦੀ ਜ਼ਰੂਰਤ ਹੀ ਨਹੀਂ ਪਈ, ਨਾ ਕੋਈ ਤੇਲੇ ਵਾਲੀ ਕਰਨੀ ਪਈ।
ਹਾਂਜੀ। ਅੱਛਾ ਜੀ। ਠੀਕ ਹੈ ਬਾਈ ਜੀ।
ਹਾਂਜੀ, ਉਹ ਮੇਰਾ ਆਪਦੇ ਆਪ ਹੀ ਮਸਲਾ ਹੱਲ ਹੋ ਗਿਆ ਤੇਲੇ ਅਤੇ ਸੁੰਡੀ ਵਾਲਾ ਤਾਂ ਕੋਈ।
ਠੀਕ ਹੈ ਬਾਈ ਜੀ।
ਹਾਂਜੀ
ਮਤਲਬ ਵੀ ਸਾਰੇ ਹੱਲ ਹੈਗੇ ਨੇ।
ਹਾਂਜੀ, ਹੈਗੇ ਨੇ ਸਾਰੇ ਹੱਲ।
ਪੰਜਾਬੀਓ ਜਾਗੋ, ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰੋ ਜਾਂ ਕੋਈ ਤੁਹਾਡੇ ਨੇੜੇ ਜਿਹੜਾ ਕੋਈ ਹੋਰ ਕੁਦਰਤੀ ਖੇਤੀ ਕਰਦਾ ਉਹਨਾਂ ਨਾਲ ਸੰਪਰਕ ਕਰੋ। ਜ਼ਹਿਰਾਂ ਤੋਂ ਬਚੋ, ਆਪਣੀ ਫਸਲਾਂ ਨੇ, ਆਪਣੀ ਜ਼ਮੀਨਾਂ ਨੇ, ਇਹਨਾਂ ਨੂੰ ਬਚਾਓ। ਆਪਾਂ ਆਪਦੀ ਫਸਲਾਂ ਦੀ ਨਸਲ ਕੁਸ਼ੀ ਨਾ ਕਰੀਏ। ਤੇ ਬਾਈ ਜੀ ਹੋਰ ਕੋਈ ਜਾਣਕਾਰੀ ਜੀ?
ਬਸ ਹੋਰ ਤਾਂ ਕੋਈ ਨਹੀਂ ਜਾਣਕਾਰੀ ਸੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਜਿਹੜੇ ਵੀ ਨੌਜਵਾਨ ਨੇ, ਕਿਸਾਨ ਨੇ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੱਕ ਵਿੱਘੇ ਤੋਂ ਤੁਸੀਂ ਸਟਾਰਟ ਕਰੋ, ਆਪਦੇ ਆਪਦੇ ਵਾਸਤੇ ਤਾਂ ਕਰ ਸਕਦੇ ਨਾ, ਅਤੇ ਟਰਾਇਲ ਦੇ ਵਾਸਤੇ ਕਰੋ।
ਹਾਂਜੀ, ਟ੍ਰਾਇਲ ਦੇ ਵਾਸਤੇ ਆਪਾਂ ਥੋੜ੍ਹੇ ਤੋਂ ਸ਼ੁਰੂ ਕਰ ਲਓ ਜੀ।
ਹਾਂਜੀ ਹਾਂਜੀ, ਜੇ ਉਹਦੇ ਆਪਾਂ ਨੂੰ ਤਜਰਬਾ ਆ ਜਾਂਦਾ ਅਤੇ ਆਪਾਂ ਘਰ ਜੋਗੀ ਪਹਿਲਾਂ ਕਣਕ ਤੋਂ ਲਾ ਲਓ, ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਕਰਦੇ ਆਪਾਂ ਖਾਂਦੇ ਹਾਂ, ਉਹਨਾਂ ਤੋਂ ਸਟਾਰਟ ਕਰ ਲਓ।
ਹਾਂਜੀ
ਫਿਰ ਆਪਾਂ ਕਿੰਨਾ ਵੀ ਉਹਨੂੰ ਜਦੋਂ ਆਪਾਂ ਨੂੰ ਤਜਰਬਾ ਆ ਗਿਆ, ਕਿੰਨਾ ਮਰਜ਼ੀ ਆਪਾਂ ਸਾਰੇ ਰਕਬੇ 'ਤੇ ਵੀ ਇਹ ਚੀਜ਼ ਲਿਜਾ ਸਕਦੇ ਹਾਂ।
ਹਾਂਜੀ। ਤੇ ਬਾਈ ਜੀ ਜਿਵੇਂ ਹੁਣ ਤੁਹਾਡਾ ਪਹਿਲੇ ਸਾਲ ਹੈਗਾ, ਤੁਸੀਂ ਕਿੰਨੀ ਵਧੀਆ ਫਸਲ ਆ ਜਿਹੜੀ ਤਿਆਰ ਕਰੀ ਖੜੇ ਹੋਗੇ, ਤੇ ਜਿਵੇਂ ਤੁਸੀਂ ਪਹਿਲਾਂ ਤੋਂ ਖੇਤੀ ਵੀ ਕਰ ਰਹੇ ਹੋਗੇ, ਤੁਹਾਡੇ ਕੋਲ ਦਸ ਕਿੱਲੇ ਦਸ ਕਿੱਲੇ ਅਲੱਗ ਦੇ ਜਿਹੜੇ ਵੀ ਤੁਸੀਂ ਪੈਸਟੀਸਾਈਡ ਵਾਲੀ ਖੇਤੀ ਕਰ ਰਹੇ ਹੋਗੇ, ਉਹ ਕੁਦਰਤੀ ਤਰੀਕੇ ਨਾਲ ਨਹੀਂ ਹੈਗੇ, ਤੇ ਤੁਸੀਂ ਇਹ ਕੁਦਰਤੀ ਤਰੀਕੇ ਨਾਲ ਕਿੰਨੀ ਖੇਤੀ ਕਰ ਰਹੇ ਹੋਗੇ?
ਹਾਂਜੀ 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 ਦਸ ਕਿੱਲੇ ਕਰਦੇ ਹਾਂਜੀ, ਨਹੀਂ ਕਰਦੇ। ਹਾਂਜੀ, ਕੁਦਰਤੀ ਤਰੀਕੇ ਨਾਲ ਮੇਰੇ ਕੋਲ ਵੀਰ ਜੀ ਇਹ ਤਿੰਨ ਕਿੱਲੇ ਨੇ ਜਿਹੜੇ ਮੈਂ ਕੁਦਰਤੀ।
ਤਿੰਨ ਕਿੱਲੇ ਨੇ ਕੁਦਰਤੀ ਤਰੀਕਿਆਂ ਨਾਲ। ਬਾਈ ਜੀ ਦੇਖ ਲਓ, ਬਾਈ ਹੋਰਾਂ ਕੋਲੇ ਦਸ ਕਿੱਲੇ ਨੇ, ਜੇ ਦਸ ਚੋਂ ਬਾਈ ਨੇ ਤਿੰਨ ਕਿੱਲੇ ਕੁਦਰਤੀ ਤਰੀਕੇ ਨਾਲ ਕਰ ਲਏ ਤਾਂ ਕੋਈ ਆਪਾਂ ਨੂੰ ਬਾਹਲਾ ਵੱਡਾ ਫਰਕ ਨਹੀਂ ਪੈਂਦਾ ਹੈਗਾ। ਆਪਣੀ ਸਿਹਤ ਬਚਦੀ ਆ, ਆਪਣੇ ਡਾਕਟਰ ਵਾਲੇ ਪੈਸੇ ਨੇ ਜਿਹੜੇ ਉਹ ਬਚਦੇ ਨੇ, ਆਪਣੇ ਘਰੋਂ ਬਿਮਾਰੀਆਂ ਨਿਕਲਦੀਆਂ ਨੇ। ਤੇ ਤੁਸੀਂ ਕੁਦਰਤੀ ਤਰੀਕੇ ਅਪਣਾਓ, ਜਿਹੜੀ ਬਾਬੇ ਨਾਨਕ ਵਾਲੀ ਖੇਤੀ ਸੀ ਉਹ ਅਪਣਾਓ।
ਹਾਂਜੀ।
ਤੇ ਆਪਾਂ ਬੀਜ ਮਾਫੀਆ ਤੋਂ ਬਚੀਏ, ਆਪਦੇ ਬੀਜ ਰੱਖਿਆ ਕਰੋ। ਜਿਹੜੇ ਆਪਾਂ ਆਪਾਂ ਨੂੰ ਕਿਸਾਨਾਂ ਨੂੰ ਜਿਹੜੀ ਜ਼ਿਆਦਾ ਮਾਰ ਆ ਉਹ ਬੀਜਾਂ ਦੀ ਉਹ ਪੈ ਜਾਂਦੀ ਆ, ਬੀਜ ਦੇ ਰੇਟ ਹੀ ਬਹੁਤ ਮਹਿੰਗੇ ਪਏ ਨੇ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਚੈਨਲ ਨੂੰ ਆਪਣੇ ਨੂੰ ਫੋਲੋ ਕਰਿਓ। ਜੇ ਤੁਸੀਂ ਸਾਡੀ ਵੀਡੀਓ YouTube ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਵਾਲੀ ਘੰਟੀ ਜ਼ਰੂਰ ਦਬਾਇਓ ਜੀ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।